ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਲੋਣਾ ਜਾਣਾ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਨੇ, ਕਹਿੰਦੇ ਮੱਥੇ ਤੇ ਤਿਲਕ ਲਾ ਲੈਂਦੇ ਨੇ, ਹੱਥ 'ਚ ਮਾਲਾ ਪਾ ਲੈਂਦੇ ਨੇ ਤੇ ਚੋਲਾ ਪਾ ਲੈਂਦੇ ਨੇ ਤੇ ਕਹਿੰਦੇ ਨੇ ਅਸੀਂ ਤਾਂ ਰੱਬ ਦੇ ਵਜ਼ੀਰ ਹਾਂ, ਜੇ ਤੁਸੀਂ ਸਾਤੋਂ ਅਰਦਾਸ ਕਰਾਓਗੇ, ਸਾਤੋਂ ਪਾਠ ਪੂਜਾ ਕਰਾਓਗੇ, ਰੱਬ ਸਿੱਧੀ ਸੁਣਦਾ। ਤੇ ਕਹਿੰਦੇ ਜਦੋਂ ਰੱਬ ਸਿੱਧੀ ਸੁਣਦਾ ਤੇ ਤੁਹਾਡੇ ਕੰਮ ਸਫਲ ਜ਼ਰੂਰ ਹੋਣਗੇ, ਤੁਹਾਡੇ ਘਰ ਚੋਂ ਦੁੱਖ ਕਲੇਸ਼ ਦੂਰ ਹੋਊਗਾ। ਇਹ ਇਹੋ ਜਿਹੇ ਕਈ ਬਾਬੇ ਨੇ ਜਿਹੜੇ ਸਿੱਧੀਆਂ ਤਾਰਾਂ ਆਪਣੀਆਂ ਜੁੜੀਆਂ ਹੋਈਆਂ ਦੱਸਦੇ ਨੇ ਕਿ ਅਸੀਂ ਤਾਂ ਰੱਬ ਨਾਲ ਸਿੱਧੀਆਂ ਗੱਲਾਂ ਕਰਦੇ ਹਾਂ। ਪਤਾ ਉਹਨਾਂ ਨੂੰ ਧੇਲੇ ਦਾ ਨਹੀਂ ਹੁੰਦਾ, ਉਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ, ਖਾਸ ਕਰਕੇ ਜਿਹੜੇ ਸਾਡੇ ਕ- ਜੇ ਹੁੰਦੀਆਂ ਨੇ ਬੁੜੀਆਂ ਹੁੰਦੀਆਂ ਨੇ ਘਰਾਂ ਦੇ ਵਿੱਚ, ਜਨਾਨੀਆਂ ਹੁੰਦੀਆਂ ਨੇ, ਆਂਟੀਆਂ ਕਹਿ ਲਓ ਜਾਂ ਲੇਡੀਜ਼ ਹੁੰਦੀਆਂ ਨੇ, ਔਰਤਾਂ ਹੁੰਦੀਆਂ ਨੇ, ਜੇ ਬਾਬੇ ਨੇ ਸਿਰ ਘੁਮਾਉਣਾ ਵੀ ਸ਼ੁਰੂ ਕਰਤਾ ਤੇ ਜਨਾਨੀਆਂ ਹੱਥ ਜੋੜ ਕੇ ਬੁੜੀਆਂ ਬੈਠੀਆਂ ਹੁੰਦੀਆਂ, ਜਿੱਦਾਂ ਬਾਬਾ ਪਤਾ ਨਹੀਂ ਕਿੰਨੀ ਕੁ ਕਰਾਮਾਤਾਂ ਦਾ ਮਾਲਕ ਹੈ ਤੇ ਬਾਬਾ ਇਹ ਸੂਰਜ ਨੂੰ ਘੁਮਾ ਰਿਹਾ, ਬਾਬਾ ਹੀ ਚੰਦਰਮਾ ਨੂੰ ਘੁਮਾ ਰਿਹਾ, ਬਾਬੇ ਬਾਬਾ ਹੀ ਇਹ ਧਰਤੀ ਨੂੰ ਘੁਮਾ ਰਿਹਾ। ਅੱਖਾਂ ਬੰਦ ਕਰਦੇ ਹੋਏ ਕਹਿੰਦੇ ਨੇ ਅਸੀਂ ਤਾਂ ਜੀ ਫਲਾਣੇ ਗ੍ਰਹਿ ਤੇ ਆ, ਹੁਣ ਮੈਂ ਫਲਾਣੇ ਕੰਟਰੀ 'ਚ ਘੁੰਮਦਾ। ਅੱਖਾਂ ਬੰਦ ਕਰਦੇ ਹੀ ਦੱਸਦੇ ਨੇ ਬਾਬੇ। ਉਹ ਸਾਹਮਣੇ ਬੀਬੀਆਂ ਬੈਠੀਆਂ ਹੋਈਆਂ, ਉਹ ਕਹਿੰਦੀਆਂ ਨੇ ਜੈ ਬਾਬੇ ਦੀ, ਬਾਬਾ ਬੜਾ ਕਰਾਮਾਤੀ ਹੈ। ਜਿਹੜੀਆਂ ਬੁੜੀਆਂ ਘਰ ਡੱਖਾਂ ਨਹੀਂ ਤੋੜਦੀਆਂ, ਉਹ ਵੀ ਬਾਬੇ ਦੇ ਦਰ ਤੇ ਆ ਕੇ ਬਾਬੇ ਦੀਆਂ ਲੱਤਾਂ ਘੁੱਟਦੀਆਂ ਨੇ। ਹੁਣ ਜੇ ਬੁੜੀਆਂ ਨੂੰ ਕਹੋ ਕਿ ਆਪਣਾ ਪਾਣੀ ਦਾ ਗਲਾਸ ਆਪ ਚੱਕ ਲਓ, ਹਾਏ ਮੇਰੇ ਤਾਂ ਗੋਡੇ ਦੁਖ ਗਏ ਭੈਣੇ, ਕੀ ਕਰੀਏ, ਗੋਡੇ ਬੜੇ ਦੁਖਦੇ ਆ, ਪਤਾ ਨਹੀਂ। ਜਦੋਂ ਬਾਬਿਆਂ ਦੇ ਡੇਰੇ ਤੇ ਪਹੁੰਚ ਜਾਂਦੀਆਂ ਫਿਰ ਗੋਡੇ ਵੀ ਨਹੀਂ ਦੁਖਦੇ, ਫਿਰ ਇਹਨਾਂ ਦੀਆਂ ਫਿਰ ਸਪੀਡਾਂ ਵੀ ਵੱਧ ਜਾਂਦੀਆਂ ਨੇ, ਫਿਰ ਛੜੱਪੇ ਵੀ ਐ ਮਾਰਦੀਆਂ ਨੇ, ਪਤਾ ਨਹੀਂ ਕਿਹੜੀਆਂ ਖੁਰਾਕਾਂ ਖਾ ਕੇ ਜਾਂਦੀਆਂ ਨੇ ਬਾਬੇ ਦੇ ਡੇਰੇ ਤੇ। ਕਈ ਬਾਬੇ ਜਿਹੜੇ ਹੈਗੇ ਨੇ ਉਹ ਸਿੱਖਾਂ ਦੇ ਵਿੱਚ ਵੀ ਐਸੇ ਨੇ ਜਿਹੜੇ ਸਵਰਗਾਂ ਤੋਂ ਸੰਤਰੇ ਮੰਗਵਾਉਂਦੇ ਨੇ, ਸੰਤਰੇ ਮੰਗਵਾਉਂਦੇ ਨੇ, ਕਹਿੰਦੇ ਜੇ ਤੁਸੀਂ ਆਹ ਸੰਤਰਾ ਖਾਧਾ ਤੁਹਾਡੇ ਲੜਕਾ ਤੁਹਾਡੇ ਮੁੰਡਾ ਹੋਊਗਾ। ਕਈ ਬਾਬੇ ਇਹੋ ਜਿਹੇ ਵੀ ਨੇ, ਕਹਿੰਦੇ ਸਾਡੇ ਮੇਰੇ ਸੁਪਨੇ 'ਚ ਜਨਾਨੀ ਆਈ ਤੇ ਮੈਨੂੰ ਕਹਿੰਦੀ ਬਾਬਿਆ ਮੈਂ ਤੇਰੇ ਨਾਲ ਕਰਨਾ ਵਿਆਹ, ਤੇ ਬਾਬਾ ਕਹਿੰਦਾ ਮੈਂ ਤਾਂ ਸੱਠ ਸਾਲ ਦਾ, ਮੈਂ ਤੇਰੇ ਨਾਲ ਵਿਆਹ ਕਰਕੇ ਕਿਆ, ਮੇਰੇ ਨਾਲ ਵਿਆਹ ਕਰਕੇ ਤੈਨੂੰ ਕੀ ਮਿਲ ਜੂ। ਔਰ ਅੱਗੇ ਜਿਹੜੀਆਂ ਜਨਾਨੀਆਂ ਬੁੜੀਆਂ ਬੈਠੀਆਂ ਹੁੰਦੀਆਂ, ਬੰਦੇ ਬੈਠੇ ਹੁੰਦੇ, ਉਹ ਦੰਦੜੀਆਂ ਕੱਢ ਰਹੇ ਹੁੰਦੇ, ਹਾਂ ਬਾਬੇ ਨੇ ਬੜੀ ਕਰਾਮਾਤ ਵਾਲੀ ਗੱਲ ਦੱਸੀ, ਬਾਬਾ ਤਾਂ ਬੜਾ ਪਹੁੰਚਿਆ ਹੋਇਆ। ਸਾਡੇ ਲੋਕਾਂ ਦਾ ਦਿਮਾਗੀ ਪੱਧਰ ਜਿਹੜਾ ਹੈਗਾ ਐਡਾ ਡਾਊਨ ਹੈ। ਹਿੰ- ਜਿਹੜੇ ਹਿੰਦੁਸਤਾਨ 'ਚ, ਇੰਡੀਆ 'ਚ ਜਿਹੜੇ ਜਣੇ ਖਣੇ ਬਾਬੇ ਬਣੇ ਪਏ ਨੇ, ਜੇ ਕੋਈ ਸਭ ਤੋਂ ਵੱਧ ਮਾਤਾ ਜਿਹੜੀਆਂ ਹੁੰਦੀਆਂ ਨੇ ਉਹ ਔਰਤਾਂ ਵਿੱਚ ਕਿਉਂ ਆਉਂਦੀਆਂ ਨੇ, ਬੰਦਿਆਂ 'ਚ ਕਿਉਂ ਨਹੀਂ ਕੋਈ ਵੀ ਬਾਬਾ ਹੁੰਦਾ? ਇਹਦਾ ਮਤਲਬ ਹੈ ਔਰਤਾਂ ਪਖੰਡ ਕਰਦੇ, ਕਿਉਂਕਿ ਔਰਤਾਂ ਨੂੰ ਇੱਕ ਨਾ ਸਾਡੇ ਦੇਸ਼ ਦੇ ਵਿੱਚ ਮਰਦ ਪ੍ਰਧਾਨ ਰਿਹਾ, ਮਰਦ ਪ੍ਰਧਾਨ ਰਹਿਣ ਕਰਕੇ ਇਹ ਦੇਸ਼ ਦੇ ਵਿੱਚ ਔਰਤਾਂ ਦਾ ਸ਼ੋਸ਼ਣ ਹੁੰਦਾ ਰਿਹਾ ਹੈ, ਇਸਤਰੀ ਦਾ ਸ਼ੋਸ਼ਣ ਹੁੰਦਾ ਰਿਹਾ ਹੈ। ਹੁਣ ਕਈ ਘਰ ਐਦਾਂ ਐਦਾਂ ਦੇ ਨੇ ਜਿੱਥੇ ਸਿਰਫ ਮਰਦਾਂ ਦੀ ਚੱਲਦੀ, ਔਰਤਾਂ ਦੀ ਨਹੀਂ ਚੱਲਦੀ। ਹੁਣ ਔਰਤ ਕਹਿੰਦੀ ਹੈ ਮੈਂ ਵੀ ਇਸ ਘਰ 'ਚ ਵਿਆਹੀ ਆਈ ਹਾਂ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ। ਉਹ ਹੌਲੀ ਹੌਲੀ ਜਿਹੜੇ ਉਹਦੇ ਅੰਦਰ ਵਿਚਾਰ ਹੁੰਦੇ ਨੇ, ਜੋ ਉਹ ਐਕਸਪਲੇਨ ਕਰਨਾ ਚਾਹੁੰਦੀ ਹੈ, ਜੋ ਉਹ ਕਹਿਣਾ ਚਾਹੁੰਦੀ ਹੈ, ਉਹ ਹੌਲੀ ਹੌਲੀ ਜਦੋਂ ਉਹਦੀ ਸੁਣਦਾ ਕੋਈ ਨਹੀਂ, ਉਹ ਅੰਦਰ ਹੀ ਅੰਦਰ ਉਹ ਸਾਰਾ ਕੁਝ ਇਕੱਠਾ ਹੋਈ ਜਾਂਦਾ। ਜਦੋਂ ਇਕੱਠਾ ਹੋਈ ਜਾਂਦਾ ਤੇ ਉਹ ਆਪਣੇ ਆਪ ਨੂੰ ਇਹ ਦੱਸਦੀ ਹੈ ਕਿ ਮੇਰੇ 'ਚ ਕੋਈ ਬਾਬ- ਮਾਤਾ ਆਉਂਦੀ ਹੈ, ਮੇਰੇ 'ਚ ਫਲਾਣਾ ਬਾਬਾ ਆਉਂਦਾ ਹੈ ਤੇ ਮੇਰੇ 'ਚ ਕੋਈ ਮ- ਸ਼ੇਰਾਂ ਵਾਲੀ ਮਾਤਾ ਆ ਗਈ। ਐਦਾਂ ਐਦਾਂ ਦੇ ਉਹ ਪਖੰਡ ਕਰਨ ਲੱਗ ਪੈਂਦੀ ਕਿ ਮੇਰੇ 'ਚ ਭੂਤ ਆ ਗਿਆ।
ਜਦ ਕਿ ਹੁੰਦਾ ਕੋਈ ਨਹੀਂ। ਉਹ ਦਿਮਾਗੀ ਪੱਧਰ ਐਦਾਂ ਦਾ ਹੋ ਜਾਂਦਾ ਕਿ ਉਹਨੂੰ ਇਹ ਹੁੰਦਾ ਕਿ ਮੈਨੂੰ ਚੰਗੇ ਭਲੇ ਨੂੰ ਹੀ ਨਹੀਂ ਕੋਈ ਮੇਰੀ ਸੁਣ ਰਿਹਾ, ਮੈਂ ਇਸ ਘਰ 'ਚ ਵਿਆਹੀ ਆਈ ਹਾਂ ਤੇ ਮੇਰੀ ਕੋਈ ਗੱਲ ਹੀ ਨਹੀਂ। ਇੱਕ ਬਾਬੇ ਕੋਲ ਜਨਾਨੀ ਗਈ, ਉਹ ਕਹਿੰਦੇ, ਉਹਦੇ ਘਰ ਵਾਲਾ ਕਹਿੰਦਾ, ਕਹਿੰਦੇ ਬਾਬਾ ਜੀ ਜਨਾਨੀ ਮੇਰੀ ਘਰ ਵਾਲੀ 'ਚ ਜਿੰਨ ਆਉਂਦਾ, ਭੂਤ ਆਉਂਦਾ। ਤੇ ਬਾਬਾ ਸਮਝ ਗਿਆ ਕਿ ਜਨਾਨੀ ਕਰਦੀ ਡਰਾਮੇ। ਜਨਾਨੀ ਨੂੰ ਪੁੱਛ ਲਿਆ ਕਿ ਭਾਈ ਭੈਣੇ ਤੂੰ ਕੀ ਕਿਹੜੇ ਕੰਮੀ ਪਈ ਐ ਤੇ ਤੈਨੂੰ ਕੁਛ ਨਹੀਂ ਹੋਇਆ ਵਾ। ਤੇ ਜਨਾਨੀ ਬਾਬੇ ਨੂੰ ਕਹਿੰਦੀ ਬਾਬਾ ਜੀ ਇਹਨੇ ਤਾਂ ਦਾਰੂ ਪੀ ਕੇ ਆਉਂਦਾ, ਮੈਨੂੰ ਚਪੇੜਾਂ ਮਾਰਦਾ, ਮੇਰੇ ਮੇਰੇ ਨਾਲ ਕੁੱਟਮਾਰ ਕਰਦਾ। ਕਹਿੰਦੀ ਜਦੋਂ ਮੇਰੇ 'ਚ ਕੋਈ ਬਾਬਾ ਆਉਂਦਾ, ਕੋਈ ਜਿੰਨ ਆਉਂਦਾ, ਕਹਿਣ ਦਾ ਮਤਲਬ ਇਹਨੇ ਅਫਵਾਹ ਫੈਲਾਈ ਹੋਈ ਹੈ ਕਿ ਮੈਂ ਵੀ ਆਪਣਾ ਬਦਲਾ ਲੈਣਾ ਹੁੰਦਾ, ਜੇ ਮੈਨੂੰ ਦਾਰੂ ਪੀ ਕੇ ਕੁੱਟ ਸਕਦਾ ਤੇ ਮੇਰੇ 'ਚ ਕੋਈ ਬਾਬਾ, ਮੇਰੇ 'ਚ ਕੋਈ ਭੂਤ ਜਿੰਨ ਆਏ ਆਏ ਆਇਆ ਹੈ, ਇਹ ਕਹਿ ਕੇ ਕਿਉਂ ਨਹੀਂ ਮੈਂ ਕੁੱਟ ਸਕਦੀ। ਕਹਿਣ ਦਾ ਮਤਲਬ ਆਪਣੇ ਘਰ ਵਾਲੇ ਤੇ ਬਦਲਾ ਲੈਣ ਦੇ ਲਈ ਘਰ ਵਾਲੀ ਕਹਿੰਦੀ ਮੇਰੇ 'ਚ ਜਿੰਨ ਹੁੰਦਾ, ਹੁੰਦਾ ਕੁਝ ਵੀ ਨਹੀਂ, ਸਿਰਫ ਬਦਲਾ ਲੈਣਾ ਹੁੰਦਾ। ਇਹ ਕਾਰਨ ਹੈ ਸਾਡੇ ਸਮਾਜ ਦੇ ਵਿੱਚ, ਕਿਉਂਕਿ ਮਰਦ ਪ੍ਰਧਾਨ ਰਹਿਣ ਕਰਕੇ ਇਹ ਦੇਸ਼ ਦੇ ਵਿੱਚ ਔਰਤਾਂ ਦਾ ਸ਼ੋਸ਼ਣ ਹੋਇਆ। ਔਰ ਕਈ ਬਾਬੇ ਇੱਦਾਂ ਦੇ ਨੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣਾ ਆਪ ਐਸ਼ ਕਰਦੇ ਨੇ, ਆਪ ਲਗਜ਼ਰੀਆਂ ਕਾਰਾਂ ਚਲਾਉਂਦੇ ਨੇ, ਆਪ ਮਹਿੰਗੇ ਫ- ਫੋਨ ਵੀ ਵਰਤਦੇ ਨੇ, ਆਪ ਮਹਿੰਗੇ ਘਰ ਵਿੱਚ ਵੀ ਰਹਿੰਦੇ ਨੇ, ਆਪ ਵਧੀਆ ਕੰਟਰੀ ਦੇ ਵਿੱਚ ਵੀ ਜਾਂਦੇ ਨੇ। ਉਹਨਾਂ ਦੇ ਬੱਚੇ ਜਿਹੜੇ ਹੈਗੇ ਨਾ, ਉਹਨਾਂ ਦੇ ਬੱਚੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੇ ਬੱਚੇ ਵਧੀਆ ਐਜੂਕੇਸ਼ਨ ਲੈਂਦੇ ਆ। ਹੋਰਾਂ ਨੂੰ ਤਾਂ ਕਹਿੰਦੇ ਤੁਸੀਂ ਤਾਂ, ਅਸੀਂ ਤਾਂ ਸਾਰੇ ਭਾਈ ਭਗਤ ਹੋ, ਅਸੀਂ ਤਾਂ ਨਾਂ ਜਪਣਾ ਆ, ਨਾ ਰੱਬ ਦੇ ਨਾਂ ਦੇ ਬਿਨਾਂ ਕੁਛ ਨਾਲ ਨਹੀਂ ਜਾਣਾ। ਤੇ ਆਪ ਪਤੰਦਰ ਦੇ ਮਹਿੰਗੀਆਂ ਗੱਡੀਆਂ ਵੀ ਚਲਾਈ ਫਿਰਦੇ ਆ, ਓਡੀਆਂ ਆਪ ਚਲਾਉਂਦੇ ਨੇ, ਡਿਫੈਂਡਰ ਗੱਡੀਆਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਹੁੰਦੀਆਂ ਨੇ ਇਹਨਾਂ ਕੋਲ। ਤੇ ਆਪ ਇਹ ਲੋਕੀ ਮਹਿੰਗੇ ਮਹਿੰਗੇ ਦੇਸ਼ਾਂ ਵਿੱਚ ਵੀ ਘੁੰਮਦੇ ਨੇ, ਗੇੜਾ ਕੱਢ ਕੇ ਆਉਂਦੇ ਨੇ। ਜਿਹੜੇ ਇੱਥੇ ਪੜ੍ਹੇ ਲਿਖਿਆਂ ਦਾ ਵੀਜ਼ਾ ਨਹੀਂ ਲੱਗਦਾ, ਬਾਬਿਆਂ ਦਾ ਤਾਂ ਮਿੰਟ ਨਹੀਂ ਲੱਗਦਾ ਲੱਗਣ ਨੂੰ ਵੀਜ਼ਾ। ਬਾਬਾ ਕਦੇ ਅਮਰੀਕਾ ਘੁੰਮਦਾ ਹੁੰਦਾ, ਬਾਬਾ ਕਦੇ ਇੰਗਲੈਂਡ ਘੁੰਮਦਾ ਹੁੰਦਾ, ਬਾਬਾ ਤਾਂ ਘੁੰਮੀ ਜਾਂਦਾ ਇੱਦਾਂ ਗੋਰਿਆਂ ਦੇ ਦੇਸ਼ਾਂ ਦੇ ਵਿੱਚ। ਬਾਬਾ ਤਾਂ ਬੀਚ ਤੇ ਜਾ ਕੇ ਗੋਰੀਆਂ ਦੇ ਵੀ ਦਰਸ਼ਨ ਕਰਕੇ ਆਉਂਦਾ ਤੇ ਸਾਨੂੰ ਕਹਿੰਦਾ ਇੰਡੀਆ ਦੇ ਵਿੱਚ ਪ੍ਰਚਾਰ ਕਰ ਰਿਹਾ ਹੁੰਦਾ, ਦੇਖੋ ਇਹ ਨੰਗੇ ਪੂਰੇ ਕੱਪੜੇ ਪਾ ਕੇ ਰੱਖਿਆ ਕਰੋ, ਜਿਹੜੇ ਭੈਣ ਅੱਧੇ ਕੱਪੜੇ ਪਾਉਂਦੀ ਆ ਉਹਨੂੰ ਦੇਖ ਕੇ ਸਾਡੇ ਕਾਲਜੇ ਬਲੂੰਦੜੇ ਜਾਂਦੇ ਆ, ਸਾਡੇ ਅੰਦਰ ਸਾਡੀਆਂ ਅੱਖਾਂ ਉਹਦੇ ਵੱਲ ਹੀ ਟਿਕੀਆਂ ਰਹਿੰਦੀਆਂ ਨੇ, ਅਸ਼ਲੀਲਪੁਣਾ ਹੁੰਦਾ, ਆਪਣੇ ਆਪ ਨੂੰ ਢੱਕ ਕੇ ਰੱਖੋ। ਆਹ ਬਾਬਾ ਫੋਰਨ ਕੰਟਰੀ 'ਚ ਜਾ ਕੇ ਬੀਚ ਤੇ ਬੈਠਾ ਹੁੰਦਾ, ਗੋਰੀਆਂ ਦੇਖ ਰਿਹਾ ਹੁੰਦਾ। ਇਹ ਕੰਮ ਸਾਡੇ, ਕਿਉਂਕਿ ਸਾਡੇ ਦਿਮਾਗੀ, ਸਾਡਾ ਦਿਮਾਗ ਨਾਲ ਹਿੰਦੁਸਤਾਨ ਨੇ ਕੁਝ ਲੈਣਾ ਦੇਣਾ ਨਹੀਂ, ਇਸ ਕਰਕੇ ਇੰਡੀਆ ਵਿੱਚ ਜਿੰਨੇ ਬਾਬੇ ਨੇ ਇੰਨੇ ਕਿਤੇ ਵੀ ਨਹੀਂ ਹੈਗੇ। ਜਿੰਨਾ ਰੱਬ ਰੱਬ ਇੰਡੀਆ ਵਿੱਚ ਹੁੰਦਾ ਇੰਨਾ ਕਿਤੇ ਵੀ ਨਹੀਂ ਹੁੰਦਾ। ਇੱਥੇ ਤਾਂ ਜੇ ਬੰਦਾ ਚੋਲਾ ਹੀ ਪਾ ਲਵੇ, ਹੱਥ 'ਚ ਮਾਲਾ ਵੀ ਫੜ ਲਵੇ, ਤਿਲਕ ਲਾ ਲਵੇ, ਉਹਨੂੰ ਕਹਿੰਦਾ ਇਹਦੇ ਵਰਗਾ ਭਗਤ ਨਹੀਂ ਲੱਭਣਾ, ਇਹਦੇ ਵਰਗਾ ਤਾਂ ਕੋਈ ਸਾਨੂੰ ਰੱਬ ਦਾ ਪਿਆਰਾ ਹੀ ਨਹੀਂ ਲੱਭਣਾ। ਭਾਵੇਂ ਉਹ ਕੰਜਰਪੁਣਾ ਹੀ ਕਰਦਾ ਰਵੇ। ਆਸਾਰਾਮ ਵਰਗੇ ਨੂੰ ਦੇਖ ਲਓ, ਰਾਮ ਰਹੀਮ ਵਰਗਿਆਂ ਨੂੰ ਦੇਖ ਲਓ, ਕੀ ਕੰਜਰਪੁਣਾ ਕਰਦੇ ਰਹੇ ਰਹੇ ਆ ਜੇਲ੍ਹਾਂ ਵਿੱਚ ਬੰਦ ਰਹਿ ਕੇ। ਕਈ ਐਦਾਂ ਦੇ ਵੀ ਨੇ ਵੱਡੇ ਵੱਡੇ ਦਮਾਲੇ ਬੰਦੇ ਹੋਏ ਨੇ, ਆਪਣੇ ਆਪ ਨੂੰ ਕਹਿੰਦੇ ਨੇ ਸਾਡੇ ਪੁਰਖਾਂ ਨੇ ਰਾਮ ਮੰਦਿਰ ਦੀ ਖੋਜ ਕੀਤੀ ਸੀ, ਤੇ ਆਪ ਉਹ ਹਿੰਦੂਆਂ ਦੇ ਨਾਲ ਮਿਲੇ ਹੋਏ ਨੇ, ਆਰ ਐਸ ਐਸ ਦੇ ਨਾਲ ਮਿਲ ਕੇ ਸਿੱਖਾਂ ਨੂੰ ਵੀ ਹਿੰਦੂ ਤੇ ਗੁਰੂ ਸਾਹਿਬਾਂ ਜੀ ਨੂੰ ਵੀ ਹਿੰਦੂ ਸਾਬਤ ਕਰਨ ਲੱਗੇ ਹੋਏ ਨੇ, ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਉਹ ਮਜ਼ਾਕ ਸਮਝਦੇ ਨੇ। ਕਈ ਬਾਬੇ ਐਦਾਂ ਦੇ ਵੀ ਨੇ, ਸਰਕਾਰੀ ਬਾਬੇ ਨੇ ਪੂਰੇ, ਪਰ ਗੁਰੂ ਸਾਹਿਬਾਂ ਦਾ, ਪੰਥ ਦਾ, ਮਜ਼ਾਕ ਬਣਾਉਂਦੇ ਨੇ ਔਰ ਗੁਰੂ ਗ੍ਰੰਥ ਸਾਹਿਬ ਦਾ ਮਜ਼ਾਕ ਬਣਾਉਂਦੇ ਨੇ, ਕਿਉਂਕਿ ਇਹਨਾਂ ਨੂੰ ਕੁਝ ਲੈਣਾ ਦੇਣਾ ਹੀ ਨਹੀਂ ਹੈਗਾ, ਇਹਨਾਂ ਦਾ ਕੋਈ ਮਕਸਦ ਹੀ ਨਹੀਂ ਹੈਗਾ। ਇਹਨਾਂ ਦਾ ਮਕਸਦ ਹੈ ਲੋਕਾਂ ਨੂੰ ਬੁੱਧੂ ਬਣਾ ਕੇ, ਲੋਕਾਂ ਦੇ ਜੇਬਾਂ 'ਚੋਂ ਪੈਸੇ ਕੱਢ ਕੱਢ ਕੇ, ਲੋਕਾਂ ਦੇ ਲੋਕਾਂ ਦੇ ਆਪਣੀ ਗੋਲਕ ਭਰਵਾ ਕੇ ਆਪ ਐਸ਼ ਕਰੀਏ। ਤਾਈਓ ਤਾਂ ਤੁਸੀਂ ਦੇਖੋ, ਜਿਹੜਾ ਮਿਹਨਤ ਮਜ਼ਦੂਰੀ ਕਰਦਾ ਉਹ ਦੋ ਵਕਤ ਦੀ ਰੋਟੀ ਨੂੰ ਵੀ ਤਰਸਦਾ ਵਿਚਾਰਾ, ਕਈ ਵਾਰ ਤਾਂ ਭੁੱਖਾ ਹੀ ਸੁੱਤਾ ਹੁੰਦਾ, ਦਿਹਾੜੀ ਕਰਕੇ ਪੈਸੇ ਦੇਣ ਦੇਣੇ ਵਾਲਾ ਦਿੰਦਾ ਹੀ ਨਹੀਂ। ਤੇ ਬਾਬੇ ਵਿਹਲੇ ਬੈਠੇ ਨੇ, ਟੌਰ ਨਾਲ ਖਾਂਦੇ ਨੇ, ਨਾਲੇ ਲਗਜ਼ਰੀ ਖਾਣਾ ਖਾਂਦੇ ਨੇ, ਮਹਿੰਗਾ ਖਾਣਾ ਖਾਂਦੇ ਨੇ। ਲੈ ਬਾਬੇ ਨੇ ਪੀਜ਼ਾ ਵੀ ਦੱਬਿਆ ਹੋਇਆ, ਲੈ ਬਾਬੇ ਨੇ ਬਰਗਰ ਵੀ ਦੱਬਿਆ ਹੋਇਆ। ਇੱਥੇ ਸਾਲਾ ਕੋਈ ਆਮ ਬੰਦਾ ਕੰਮ ਕਰਦਾ, ਉਹਨੂੰ ਇਹ ਚੀਜ਼ਾਂ ਵੈਸੇ ਹੀ ਨਹੀਂ ਮਿਲਦੀਆਂ, ਕਹਿੰਦਾ ਜਿੰਨੀ ਦਿਹਾੜੀ ਨਹੀਂ ਮਿਲਦੀ ਜਿੰਨੇ ਦਾ ਪੀਜ਼ਾ ਕਿੱਥੋਂ ਖਾ ਲੂੰ। ਤੇ ਭਾਈ ਇਹ ਜਿਹੜਾ ਜਿਹੜਾ ਸਿਸਟਮ ਸਾਡੇ ਦੇਸ਼ ਦਾ, ਕਰਪਟ ਲੀਡਰਾਂ ਦਾ ਦੇਸ਼ ਬਣ ਚੁੱਕਿਆ ਹੈ, ਕਰਪਟ ਬਾਬਿਆਂ ਦਾ ਇਹ ਦੇਸ਼ ਬਣ ਚੁੱਕਿਆ ਹੈ। ਜਿੰਨੇ ਬਾਬੇ ਕਮੀਣੇ ਨੇ ਇੱਥੇ, ਜਿੰਨੇ ਬਾਬੇ ਨੇ ਇੰਡੀਆ ਵਿੱਚ, ਇੰਨੇ ਹੋਰ ਕਿਤੇ ਦੇਸ਼ 'ਚ ਹੈ ਹੀ ਨਹੀਂ। ਜਿੰਨੀ ਲక్ష్ਮੀ ਇੱਥੇ ਪੂਜੀ ਜਾਂਦੀ ਹੈ, ਇੰਨੀ ਤਾਂ ਕਿਸੇ ਦੇਸ਼ 'ਚ ਪੂਜੀ ਨਹੀਂ ਜਾਂਦੀ। ਜਿੰਨੀ ਜਾਪਾਨ ਦੀ ਟੈਕਨੋਲੋਜੀ ਹੈ, ਹਾਈ ਫਾਈ ਹੈ, ਇੰਨੀ ਇੰਡੀਆ ਦੀ ਹੈਗੀ? ਲక్ష్ਮੀ ਨੂੰ ਕਿਹਾ ਜਾਂਦਾ ਇਹ ਲక్ష్ਮੀ ਜੀ, ਇੱਕ ਵਾਰੀ ਲక్ష్ਮੀ ਆ ਜਾਵੇ, ਮੈਂ ਕਹਿੰਦਾ ਘਰ ਪੈਸੇ ਨਾਲ ਭਰ ਜਾਂਦਾ। ਕਿਤੇ ਫੋਰਨ ਅੰਗਰੇਜ਼ ਨੂੰ ਪੁੱਛੋ ਕਿ ਭਾਈ ਲక్ష్ਮੀ ਆਉਂਗੀ, ਅਗਲੇ ਨੇ ਕਹਿਣਾ ਕੰਮ ਕਰੋ ਤਾਂ ਲక్ష్ਮੀ ਆਉਣੀ, ਗੇਟ ਖੁੱਲੇ ਛੱਡ ਕੇ ਨਹੀਂ ਲక్ష్ਮੀ ਆਉਂਦੀਆਂ। ਇੱਥੇ ਲੋਕਾਂ ਦਾ ਧਰਮ ਦੇ ਨਾਂ ਤੇ ਦਿਵਾਲਾ ਕੱਢਿਆ ਹੋਇਆ, ਉਹ ਬਾਬਿਆਂ ਦਾ ਚੰਗਾ ਧੰਦਾ ਚੱਲਿਆ ਪਿਆ, ਕਿਉਂਕਿ ਉਹਨਾਂ ਨੂੰ ਗੱਪ ਗਪੋੜਾਂ ਸੁਣਾ ਕੇ ਲੋਕਾਂ ਦੇ ਜੇਬਾਂ ਤੋਂ ਪੈਸੇ ਕਢਾਉਣ ਦਾ ਕੰਮ ਕਰਨਾ। ਇਸ ਕਰਕੇ ਭਾਈ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਸਾਨੂੰ ਇਹ ਪਖੰਡਾਂ ਤੋਂ ਖਹਿੜਾ ਛੁਡਾਉਂਦੀ ਹੈ। ਗੁਰੂ ਨਾਨਕ ਦੇਵ ਜੀ ਨੂੰ ਕੀ ਲੋੜ ਪਈ ਸੀ ਹਰਿਦੁਆਰ ਜਾਣ ਦੀ? ਗੁਰੂ ਨਾਨਕ ਨੂੰ ਕੀ ਲੋੜ ਪਈ ਸੀ ਸਿੱਧਾਂ ਨਾਲ ਗੋਸ਼ਟ ਕਰਨ ਦੀ? ਗੁਰੂ ਸਾਹਿਬ ਜੀ ਨੇ ਕਿਹਾ, ਜਦੋਂ ਸਿੱਧਾਂ ਨੇ ਪੁੱਛਿਆ ਗੁਰੂ ਸਾਹਿਬ ਜੀ ਨੂੰ ਕਿ ਭਾਈ ਕਵਣ ਗੁਰੂ ਤਿਸ ਕਾ ਤੂੰ ਚੇਲਾ, ਗੁਰੂ ਸਿੱਧ ਪੁੱਛਦੇ ਨੇ ਗੁਰੂ ਨਾਨਕ ਨੂੰ ਕਿ ਕਵਣ ਗੁਰੂ ਤਿਸ ਕਾ ਤੂੰ ਚੇਲਾ, ਗੁਰੂ ਨਾਨਕ ਕਹਿੰਦੇ ਸ਼ਬਦ ਗੁਰੂ ਸੁਰਤੁ ਚੇਲਾ। ਬਾਈ ਸ਼ਬਦ ਗੁਰੂ ਹੈ, ਗਿਆਨ ਗੁਰੂ ਹੈ ਮੇਰਾ। ਤੇ ਅੱਜ ਦੇ ਲੋਕਾਂ ਦਾ ਇੰਨਾ ਬੇੜਾ ਗਰਕ ਹੋਇਆ ਪਿਆ, ਅਸੀਂ ਸ਼ਬਦ ਕੋਲੋਂ ਟੁੱਟ ਗਏ, ਅਸੀਂ ਵੀ ਸ਼ਬਦ ਨੂੰ, ਗਿਆਨ ਨੂੰ ਪੂਜਣ ਲੱਗ ਗਏ, ਕਿਉਂਕਿ ਇਹ ਸਭ ਤੋਂ ਵੱਡੀ ਸਾਡੇ ਇੱਕ ਤਾਂ ਸਾਨੂੰ ਇਤਿਹਾਸ ਇੱਦਾਂ ਦਾ ਲਿਖ ਕੇ ਦੇ ਦਿੱਤਾ ਗਿਆ, ਇੱਕ ਸਾਡੇ ਜਿਹੜੇ ਜਿਹੜੇ ਪਖੰਡਾਂ ਤੋਂ ਖਹਿੜਾ ਗੁਰੂ ਨਾਨਕ ਦੇਵ ਜੀ ਨੇ ਛੁਡਾਇਆ, ਉਹੀ ਪਖੰਡ ਕਰ ਕਰਕੇ ਅੱਜ ਅਸੀਂ ਪੈਸਾ ਕਮਾ ਰਹੇ ਹਾਂ। ਜਦ ਕਿ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਨਿਰੋਲ ਬਾਣੀ ਦਾ ਕੀਰਤਨ ਦੇ ਨਾਲ ਨਾਲ ਨਿਰੋਲ ਕਥਾ ਹੋਣੀ ਚਾਹੀਦੀ ਹੈ, ਜਿਹੜੀ ਮਾਈਂਡ ਦੇ ਵਿਕਾਸ ਕਰੇ। ਗੁਰੂ ਨਾਨਕ ਤਾਂ ਮਨ ਜਿੱਤਣ ਦੀ ਗੱਲ ਕਰਦੇ ਨੇ, ਪਰ ਅਸੀਂ ਫਿਰ ਵੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵੀ ਗੱਪਾਂ ਗਪੋੜਾਂ ਸੁਣਾਉਂਦੇ ਰਹਿੰਦੇ ਹਾਂ। ਇਹੀ ਤਾਂ ਗੱਲ ਹੈ ਨਾ ਸਾਰੀ। ਅਸੀਂ ਗੁਰਦੁਆਰੇ ਤਾਂ ਬਣਾ ਲਏ, ਗੁਰਦੁਆਰੇ ਦੇ ਵਿੱਚ ਸਿਰਫ ਚੌਧਰ ਕਰਨ ਦੇ ਲਈ ਕਿ ਉੱਥੇ ਆਪਣੇ ਪ੍ਰਧਾਨ ਬਣਨ ਦੇ ਲਈ ਅਸੀਂ ਆਹ ਕੁਛ ਕਰ ਲਿਆ, ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਮੋਟ ਕਰਨ ਲਈ ਅਸੀਂ ਕੁਛ ਨਾ ਕੀਤਾ। ਜਿਹੜੀ ਬਾਣੀ ਮਨ ਜਿੱਤਣ ਦੀ ਗੱਲ ਕਰਦੀ ਹੈ, ਜਿਹੜੀ ਬਾਣੀ ਕਹਿੰਦੀ ਹੈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਜਿਹੜੀ ਕੁਦਰਤ ਨੂੰ ਰੱਬ ਕਹਿੰਦੀ ਹੈ, ਉਹ ਸਾਡਾ ਤਾਂ ਗੁਰੂ ਹੀ ਕੁਦਰਤ ਨੂੰ ਕਹਿੰਦਾ, ਸਾਡਾ ਤਾਂ ਗੁਰੂ ਹੀ ਕਹਿੰਦਾ ਤੇ ਰੱਬ ਇਹ ਕੁਦਰਤ ਰੱਬ ਹੈ। ਕੁਦਰਤ ਨੂੰ ਰੱਬ ਕਹਿਣ ਵਾਲਾ ਗੁਰੂ ਜਿਸ ਕੌਮ ਦਾ ਮਹਾਨ ਗੁਰੂ ਹੋਵੇ, ਉਸ ਕੌਮ ਦੇ ਲੋਕ ਕਿਵੇਂ ਪਿੱਛੇ ਰਹਿ ਜਾਣ, ਕਿਵੇਂ ਉਹਨਾਂ ਦਾ ਮਾਈਂਡ ਡਿਵੈਲਪ ਨਾ ਹੋਵੇ, ਵਿਕਾਸ ਨਾ ਕਰੇ। ਬਲਕਿ ਸਾਡਾ ਤਾਂ ਮਾਈਂਡ ਸਭ ਤੋਂ ਉੱਪਰ ਹੋਣਾ ਚਾਹੀਦਾ ਕਿ ਬਈ ਸਾਡੇ ਗੁਰੂ ਸਾਹਿਬਾਂ ਨੇ ਤਾਂ ਕੁਦਰਤ ਨੂੰ ਰੱਬ ਕਿਹਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਕੁਦਰਤ ਦਾ ਕੋਈ ਅੰਤ ਥੋੜ੍ਹਾ ਨਾ ਹੈ। ਪਰ ਸਭ ਤੋਂ ਵੱਧ ਜਿੱਥੇ ਰੱਬ ਰੱਬ ਪੂਜਿਆ ਜਾਂਦਾ, ਰੱਬ ਪੂਜਿਆ ਜਾਂਦਾ, ਉਸੇ ਦੇਸ਼ ਦੇ ਵਿੱਚ ਸਭ ਤੋਂ ਦੇ ਦੇਖੋਗੇ ਪਾਣੀ ਅਸੀਂ ਗੰਦੇ ਕਰਦੇ, ਹਵਾ ਅਸੀਂ ਗੰਦੀ ਕਰਤੀ। ਦਿੱਲੀ ਦੇ ਵਿੱਚ ਪੰਜ ਸੌ ਦੀ ਏਅਰ ਕੁਆਲਿਟੀ ਬਣੀ ਪਈ ਹੈ, ਸਾਹ ਲੈਣਾ ਔਖਾ ਹੈ। ਸਰਕਾਰਾਂ ਨੇ ਕਿਹਾ ਵਾ ਮਾਸਕ ਦੇ ਬਿਨਾਂ ਨਹੀਂ ਲੰਘ ਘਰ ਦੇ ਬਾਹਰ ਨਿਕਲਿਓ, ਇੰਨਾ ਬੁਰਾ ਹਾਲ ਹੈ। ਕਿਹੜੇ ਹੋਰ ਦੇਸ਼ ਨੇ ਵੈਸਟਰਨ ਕੰਟਰੀਆਂ, ਉਹ ਪਾਣੀ ਨੂੰ ਨਾ ਤਾਂ ਦੇਵਤਾ ਕਹਿੰਦੇ, ਨਾ ਅੱਗ ਨੂੰ ਦੇਵਤਾ ਕਹਿੰਦੇ, ਉਹ ਕੋਈ ਦੇਵਤੇ ਨੂੰ ਨਹੀਂ ਮੰਨਦੇ, ਕੋਈ ਲక్ష్ਮੀਆਂ ਨੂੰ ਨਹੀਂ ਮੰਨਦੇ, ਪਰ ਉਹਨਾਂ ਦੀਆਂ ਕੰਟਰੀਆਂ ਦੇਖ ਲਓ ਕਿੰਨੀਆਂ ਸੋਹਣੀਆਂ, ਨਾ ਉੱਥੇ ਕੋਈ ਬਾਬੇ ਹੈ।
ਔਰ ਸਾਡੇ ਦੇਸ਼ 'ਚ ਜਿੰਨੇ ਬਾਬੇ ਨੇ, ਜਿੰਨੇ ਦੇਵੀ ਦੇਵਤੇ ਇੱਥੇ ਨੇ, ਉਨਾ ਹੀ ਅਸੀਂ ਕੁਦਰਤ ਦਾ ਬੇੜਾ ਗਰਕ ਕਰਕੇ ਰੱਖਤਾ। ਫਿਰ ਕਹਿੰਦੇ ਨੇ ਸਾਡੇ ਵਰਗੇ ਸੂਰਮੇ ਕਿੱਥੇ ਲੱਭਣੇ ਭਾਈ? ਪੀਣ ਦਾ ਪਾਣੀ ਅਸੀਂ ਗੰਦਾ ਕਰਤਾ, ਹਵਾ ਅਸੀਂ ਗੰਦੀ ਕਰਤੀ, ਤੇ ਫਿਰ ਸਾਡਾ ਉਧਾਰ ਕਿੱਥੇ ਤੇ ਹੋਣਾ? ਅਸੀਂ ਚਾਹੁੰਦੇ ਹਾਂ ਕਿ ਇੰਡੀਆ ਵੀ ਕਦੇ ਕੈਨੇਡਾ ਬਣੂ। ਜਦ ਤੱਕ ਲੋਕਾਂ ਦੇ ਅੰਦਰ ਗੋਹਾ, ਜਿਸ ਦੇਸ਼ ਦੇ ਵਿੱਚ ਗੋਹਾ ਗੋਹਾ ਖਾਣ ਨੂੰ ਹੀ ਧਰਮ ਮੰਨਿਆ ਜਾਂਦਾ, ਮੂਤ ਪੀਣ ਨੂੰ ਹੀ ਧਰਮ ਮੰਨਿਆ ਜਾਂਦਾ, ਉਸ ਦੇਸ਼ ਉਹ ਦੇਸ਼ ਕਦੇ ਤਰੱਕੀ ਨਹੀਂ ਕਰਦਾ ਹੁੰਦਾ।